ਵਾਹ ਬਈ ਵਾਹ, ਵਾਹ।
ਕੀਤੀ ਅਰਜ ਨਸੀਰਾਂ ਨੇ,
ਜੀਓ, ਜੀਂਦੇ ਰਹੋ,
ਕੀਤੀ ਅਰਜ ਨਸੀਰਾਂ ਨੇ, ਸਾਡੇ ਉੱਤੇ ਮੇਹਰਾਂ ਕੀਤੀਆਂ ਇਹਨਾਂ ਰੱਬ ਦੇ ਫਕੀਰਾਂ ਨੇ, ਸਾਡੇ ਉੱਤੇ ਮੇਹਰਾਂ ਕੀਤੀਆਂ ਇਹਨਾਂ ਰੱਬ ਦੇ ਫਕੀਰਾਂ ਨੇ। ਉਹ ਮੁਖੜਾ ਨੂਰਾਨੀ ਏ,
ਜੀਂਦੇ ਰਹੋ, ਜੀਂਦੇ ਰਹੋ।
ਉਹ ਮੁਖੜਾ ਨੂਰਾਨੀ ਏ। ਦੇਸ਼ ਉੱਤੋਂ ਪਿਤਾ ਵਾਰਿਆ, ਸਾਰੇ ਜੱਗ ਤੋਂ ਲਾਸਾਨੀ ਏ। ਦੇਸ਼ ਉੱਤੋਂ ਪਿਤਾ ਵਾਰਿਆ, ਸਾਰੇ ਜੱਗ ਤੋਂ ਲਾਸਾਨੀ ਏ।
ਵਾਹ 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 ਵਾਹ।
ਮੱਥਾ ਰੱਬ ਨਾਲ ਲਾਵੀਂ ਨਾ, ਮੱਥਾ ਰੱਬ ਨਾਲ ਲਾਵੀਂ ਨਾ, ਉਹ ਮਾਲਕ ਦੁਨੀਆ ਦਾ, ਫੌਜਾਂ ਅੱਲਾ ਤੇ ਚੜਾਵੀਂ ਨਾ। ਉਹ ਮਾਲਕ ਦੁਨੀਆ ਦਾ, ਫੌਜਾਂ ਅੱਲਾ ਤੇ ਚੜਾਵੀਂ ਨਾ। ਜਿਹੜਾ ਸਾਧੂਆਂ ਲੜਿਆ ਏ, ਸਾਧੂਆਂ ਨਾਲ, ਸਾਧੂਆਂ ਨਾਲ ਲੜਿਆ ਏ,
ਜੀਓ ਜੀਓ ਜੀਓ।
ਨੂਰ ਉਹਦਾ ਝੱਲ ਸਕੇ ਨਾ,
ਠੀਕ ਹੈ।
ਜੋ ਅੜਿਆ ਸੋ ਚੜਿਆ ਏ।
ਐਵੇਂ ਤਾਂ ਨਹੀਂ ਸਾਰੇ ਹੀ, ਐਵੇਂ ਤਾਂ ਨਹੀਂ ਸਾਰੇ ਹੀ ਤਾਰੀਫਾਂ ਕਰੀ ਜਾਂਦੇ ਨੇ, ਪੱਕੇ ਵਿਸ਼ਵਾਸ ਪਰਤੀਤਾਂ ਕਰੀ ਜਾਂਦੇ ਨੇ।
ਜੀ ਬਈ ਜੀ।
ਲਈ ਬੈਠੇ ਤੇਰੇ ਜੋ, ਲਈ ਬੈਠੇ ਤੇਰੇ ਜੋ ਸਕੂਲ ਵਿੱਚ ਦਾਖਲੇ ਪਾਈ ਬੈਠੇ, ਮੰਜ਼ਲਾਂ ਮੁਕਾਈ ਬੈਠੇ ਫਾਸਲੇ।
ਹੈ ਜੀਂਦਾ ਰਹੋ, ਜੀਂਦਾ ਰਹੋ ਸੁੱਖ ਭਾਈ।
ਨਵੇਂ ਵਿਦਿਆਰਥੀ ਵੀ, ਨਵੇਂ ਵਿਦਿਆਰਥੀ ਵੀ ਫੀਸਾਂ ਭਰੀ ਜਾਂਦੇ ਨੇ।
ਹੈ ਵਾਹ।
ਐਵੇਂ ਤਾਂ ਨਹੀਂ ਸਾਰੇ ਹੀ ਤਾਰੀਫਾਂ ਕਰੀ ਜਾਂਦੇ ਨੇ।
ਪਤਾ ਨਹੀਂ ਕੀ ਬਾਟੇ ਵਿੱਚ ਘੋਲ ਕੇ ਪਿਲਾ ਗਿਆ,
ਠੀਕ ਹੈ।
ਹਾਂ ਪਤਾ ਨਹੀਂ ਕੀ ਬਾਟੇ ਵਿੱਚ ਘੋਲ ਕੇ ਪਿਲਾ ਗਿਆ, ਮੋਈ ਮੁੱਕੀ ਹਿੰਦ ਚ ਦੁਬਾਰਾ ਜਾਨ ਪਾ ਗਿਆ, ਮੋਈ ਮੁੱਕੀ ਹਿੰਦ ਚ ਦੁਬਾਰਾ ਜਾਨ ਪਾ ਗਿਆ, ਪਤਾ ਨਹੀਂ ਕੀ ਬਾਟੇ ਵਿੱਚ ਘੋਲ ਕੇ ਪਿਲਾ ਗਿਆ, ਪਤਾ ਨਹੀਂ ਕੀ ਬਾਟੇ ਵਿੱਚ ਘੋਲ ਕੇ ਪਿਲਾ ਗਿਆ।
ਹੈ ਜੀਂਦਾ ਰਹੋ, ਜੀਂਦਾ ਰਹੋ।
ਜਿਹੜਾ ਸਾਧੂਆਂ ਨਾਲ ਲੜਿਆ
ਲੜਿਆ ਏ,
ਜਿਹੜਾ ਸਾਧੂਆਂ ਨਾਲ ਲੜਿਆ ਜੇ ਨੂਰ ਉਹਦਾ ਝੱਲ ਸਕੇ ਨਾ, ਅੜਿਆ ਸੋ
ਲੜਿਆ ਏ, ਸਕੇ ਨਾ ਜੋ ਚੜਿਆ ਏ,
ਹਾਂ ਨੂਰ ਉਹਦਾ ਝੱਲ ਸਕੇ ਨਾ,
ਜੋ ਅੜਿਆ ਸੋ ਚੜਿਆ ਏ,
ਚੜਿਆ ਏ, ਜੋ ਅੜਿਆ ਸੋ ਚੜਿਆ ਏ, ਜੋ ਅੜਿਆ ਸੋ ਚੜਿਆ ਏ।
ਚੜਿਆ ਏ, ਚੜਿਆ ਏ।
ਮੁੜ ਜਾ ਵੀਰਾ ਮੰਨ ਬੇਨਤੀ, ਭੈਣ ਕਹੇ ਲੜ ਫੜ ਕੇ। ਵੱਡੀ ਭੈਣ ਛੋਟੇ ਭਰਾ ਦੇ ਘੋੜੇ ਦੇ ਸਾਹਮਣੇ ਖੜੀ ਏ ਤੇ ਭਰਾ ਜਵਾਨ ਹੋਵੇ, ਕਿਸੇ ਗੱਭਰੂ ਨੂੰ ਮੁੱਛਾਂ ਫੁੱਟਦੀਆਂ ਹੋਣ, ਜਵਾਨੀ ਦਾ ਜੋਸ਼ ਹੋਵੇ ਤੇ ਸਰਕਾਰ ਦਾ ਵੀ ਪਿੱਠ ਤੇ ਹੱਥ ਹੋਵੇ ਤੇ ਸਰਕਾਰ ਕੋਲੋਂ ਜਗੀਰਾਂ ਮਿਲਣੀਆਂ ਹੋਣ, ਬੰਦਾ ਤਾਂ ਸ਼ੇਰ ਵਾਂਗ ਛਾਲਾਂ ਮਾਰਦਾ ਹੈ, ਹੰਕਾਰ ਵਿੱਚ ਰੁੜਿਆ ਹੋਇਆ ਵੀ ਮੇਰੇ ਵਰਗਾ ਤਾਂ ਕੋਈ ਹੋਰ ਕੋਈ ਹੈ ਹੀ ਨਹੀਂ। ਜਦੋਂ ਬੰਦੇ ਕੋਲ ਥੋੜ੍ਹੀ ਬਹੁਤੀ ਪਾਵਰ ਹੁੰਦੀ ਹੈ ਨਾ, ਉਦੋਂ ਆਪਣੇ ਆਪ ਨੂੰ ਬੜਾ ਵੱਡਾ ਸਮਝਦਾ, ਮੈਂ ਤਾਂ ਘੋੜੇ ਤੇ ਸਵਾਰ ਹਾਂ, ਦੂਜਿਆਂ ਨੂੰ ਮੈਂ ਕੀ ਸਮਝਦਾ। ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ, ਘੋੜਿਆਂ ਤੇ ਸਵਾਰੀ ਕਰਨ ਵਾਲਿਓ, ਮਹਿੰਗੀਆਂ ਕਾਰਾਂ ਤੇ ਹਵਾਈ ਜਹਾਜ਼ਾਂ ਤੇ ਚੜ੍ਹਨ ਵਾਲਿਓ, ਇੱਕ ਗੱਲ ਯਾਦ ਰੱਖਿਓ, ਕਿਹੜੀ? ਕਮਰ ਕਟਾਰਾ ਬੰਕੜਾ ਬੰਕੇ ਕਾ ਸਵਾਰ, ਗਰਬ ਨਾ ਕੀਜੈ ਨਾਨਕਾ ਮਤ ਸਿਰ ਆਵੇ ਭਾਰ। ਜਿਹੜਾ ਬੰਦਾ ਉੱਚਾ ਚੜ੍ਹ ਕੇ ਨਾ ਅਸਮਾਨ ਤੇ ਤੇ ਬਹੁਤੀਆਂ ਜ਼ਿਆਦੀਆਂ ਉਡਾਰੀਆਂ ਮਾਰੇਗਾ ਤੇ ਰੱਬ ਨੂੰ ਭੁੱਲ ਜਾਏਗਾ, ਪਰਮਾਤਮਾ ਨੇ ਇਹੋ ਜਿਹੀ ਭੁਆਂਟਲੀ ਦੇਣੀ ਹੈ, ਧਰਤੀ ਤੇ ਸੁੱਟ ਦੇਣੀ ਹੈ, ਉਹਦੀ ਵੱਖੀ ਵਿੱਚ ਉਹਦੀ ਕਟਾਰ ਵੱਜ ਕੇ ਉਹਦੀ ਮੌਤ ਹੋ ਜਾਣੀ ਹੈ। ਸ਼ਬਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, ਉਹ ਕਹਿੰਦੇ ਕਮਰ ਕਟਾਰਾ ਬੰਕੜਾ ਬੰਕੇ ਕਾ ਸਵਾਰ। ਬੰਦਾ ਗੱਭਰੂ ਹੈ, ਉਹਨੇ ਤਲਵਾਰ ਪਹਿਨੀ ਹੋਈ ਹੈ, ਆਪਣੇ ਲੱਕ ਉੱਤੇ ਘੋੜੇ ਤੇ ਸਵਾਰ ਹੋਇਆ ਹੈ, ਐਵੇਂ ਹੰਕਾਰ ਕਰਦਾ ਫਿਰੇ। ਜੇ ਹੰਕਾਰ ਕਰੇਗਾ ਨਾ, ਜੇ ਘੋੜੇ ਦਾ ਪੈਰ ਕਿਸੇ ਡੂੰਘੇ ਟੋਏ ਵਿੱਚ ਪੈ ਗਿਆ, ਉਹਨੇ ਡਿੱਗ ਪੈਣਾ ਹੈ, ਤੂੰ ਧਰਤੀ ਤੇ ਪੈ ਜਾਣਾ ਹੈ, ਗਿਰ ਜਾਣਾ ਹੈ ਤੇ ਤੇਰੀ ਸ਼ਮਸ਼ੀਰ ਤੇਰੀ ਛਾਤੀ ਵਿੱਚ ਵੱਜ ਜਾਣੀ, ਤੇਰੀ ਮੌਤ ਹੋ ਜਾਣੀ। ਕਾਹਦਾ ਮਾਣ ਕਰਦਾ ਹੈ, ਕਾਹਦਾ ਹੰਕਾਰ ਕਰਨਾ ਹੈ? ਮਹਾਰਾਜ ਕਹਿੰਦੇ ਉੱਚਾ ਚੜ੍ਹੇ ਸੋ ਪਵੇ ਪਿਆਲਾ। ਜਿਹੜਾ ਉੱਚਾ ਉਡਾਰੀਆਂ ਮਾਰਦਾ ਹੰਕਾਰ ਕਰੇਗਾ ਨਾ, ਉਹਨੂੰ ਮਹਾਰਾਜ ਰਸਾਤਲ ਦੇ ਟੋਏ ਵਿੱਚ ਸੁੱਟ ਦਿੰਦੇ ਨੇ। ਇਸ ਵਾਸਤੇ ਸਦਾ ਵਾਸਤੇ ਰੱਬ ਦੇ ਭਉ ਵਿੱਚ ਰਹਿਣਾ ਚਾਹੀਦਾ ਹੈ। ਛੋਟੀ ਭੈਣ ਕਹਿ, ਵੱਡੀ ਭੈਣ ਕਹਿੰਦੀ, ਵੇ ਵੀਰ, ਮੰਨਿਆ ਤੂੰ ਨੌਜਵਾਨ ਹੈ, ਤੇਰੀ ਪਿੱਠ ਤੇ ਸਰਕਾਰ ਦਾ ਹੱਥ ਹੈ, ਤੇਰੇ ਕੋਲ ਇੰਨੀਆਂ ਵੱਡੀਆਂ ਫੌਜਾਂ ਨੇ, ਪਰ ਅਨੰਦਪੁਰ ਵਾਲੇ ਪੀਰ ਨਾਲ ਲੜਾਈ ਕਰਨ ਵਾਸਤੇ ਨਾ ਜਾਵੀਂ। ਮੈਂ ਤਾਂ ਅੱਗੇ ਹੀ ਤੇਰਾ ਬੜਾ ਲਿਹਾਜ਼ ਰੱਖਿਆ। ਵੇਖ ਤੇਰੇ ਜੀਜਾ ਸਾਈਂ ਜੀ ਮੌਕੇ ਤੂੰ ਆਪਣੀ ਭੈਣ ਦੇ ਵਿਹੜੇ ਵਿੱਚ ਪੈਰ ਨਹੀਂ ਪਾਇਆ, ਇਸੇ ਵਾਸਤੇ ਮੁੱਖ ਮੋੜ ਲਿਆ ਨਾ ਵੀ ਮੇਰਾ ਜੀਜਾ ਮੁੱਕ ਗਿਆ ਹੈ ਤੇ ਮੇਰੀ ਭੈਣ ਲੋੜਵੰਦੀ ਹੋ ਗਈ ਹੈ ਤੇ ਮੇਰੀ ਨਿਆਸਰੀ ਭੈਣ ਕਿਤੇ ਆਪਣੇ ਜਰਨੈਲ ਭਰਾ ਕੋਲੋਂ ਚਾਰ ਪੈਸੇ ਨਾ ਮੰਗ ਲਵੇ। ਵੀਰਾ ਇਸ ਕਰਕੇ ਆਪਣੀ ਭੈਣ ਤੋਂ ਮੂੰਹ ਲੁਕਾਇਆ ਸੀ, ਤੂੰ ਮੇਰੇ ਘਰ ਦਾ ਹੀ ਵਿਹੜਾ ਛੱਡ ਦਿੱਤਾ, ਅੱਜ ਅਨੰਦਪੁਰ ਵਾਲੇ ਗੁਰੂ ਨਾਲ ਲੜਾਈ ਕਰਨ ਵਾਸਤੇ ਚੱਲਿਆ ਹੈ ਤੇ ਭੈਣ ਨੂੰ ਕਹਿਣਾ ਅਰਦਾਸਾਂ ਕਰ, ਨਾ ਜਾ, ਮੈਂ ਤੈਨੂੰ ਹਦਾਇਤ ਕਰਦੀ ਐ, ਅਨੰਦਪੁਰ ਤੇ ਚੜ੍ਹਾਈ ਕਰਕੇ ਨਾ ਜਾਵੀਂ। ਭਰਾ ਨੇ ਕਿਹਾ ਪਾਗਲ ਹੋਈ ਹੈ ਮੇਰੀ ਭੈਣ, ਮੈਂ ਤਾਂ ਗੁਰੂ ਨੂੰ ਬੰਨ੍ਹ ਕੇ ਸਰਕਾਰ ਕੋਲੋਂ ਰੁਤਬੇ ਲੈਣੇ ਨੇ, ਰੈਂਕ ਵਧਾਉਣੇ ਨੇ, ਤੇ ਮੈਨੂੰ ਕਹਿੰਦੀ ਅਨੰਦਪੁਰ ਵਾਲੇ ਗੁਰੂ ਕੋਲ ਜਾ ਤੇ ਸਿਰ ਤੋਂ ਪੱਗ ਲਾਹ ਕੇ ਜਾ, ਨਿਮਰਤਾ ਹੋ ਕੇ ਜਾ, ਇਹਦੇ ਕੋਲੋਂ ਕੀ ਲੈਣਾ। ਉਹਨੇ ਘੋੜੇ ਨੂੰ ਅੱਡੀ ਲਾਈ ਤੇ ਆਪਣੀਆਂ ਫੌਜਾਂ ਨੂੰ ਹੁਕਮ ਦੇ ਕੇ ਅਨੰਦਪੁਰ ਤੇ ਚੜ੍ਹਾਈ ਕਰ ਦਿੱਤੀ।
ਭੈਣ ਆਪਣੇ ਘਰ ਦੇ ਦਰਵਾਜ਼ੇ ਡਿਉਢੀ ਦੇ ਬਾਹਰਲੇ ਪਾਸੇ ਖੜੀ ਏ ਤੇ ਦੋਵੇਂ ਹੱਥ ਜੋੜ ਕੇ ਅਰਦਾਸ ਕਰਦੀ ਏ। ਕੀ ਕਹਿੰਦੀ ਏ? ਕਹਿੰਦੀ, ਮੁੜ ਜਾ ਵੀਰਾ, ਮੰਨ ਬੇਨਤੀ ਭੈਣ ਕਹੇ ਲੜ ਫੜ ਕੇ, ਕੀ ਲੈਣਾ ਈ ਦੱਸ ਵੇ ਵੀਰਾ ਨਾਲ ਫਕੀਰਾਂ ਲੜ ਕੇ। ਭੈਣ ਨੇ ਜਦੋਂ ਵੇਖਿਆ ਨਾ ਭਰਾ ਉਹ ਫੌਜਾਂ ਲੈ ਕੇ ਤੁਰਿਆ ਜਾ ਰਿਹਾ ਹੈ, ਫਿਰ ਖਿਆਲ ਆਇਆ ਮਨਾ ਚਲੋ ਤੇਰੇ ਵੀਰ ਨੇ ਕਿਹਾ ਸੀ ਅਰਦਾਸ ਕਰਦੇ ਤੇ ਅਰਦਾਸ ਕਰ ਹੀ ਦੇਣੀ ਹੈ। ਤੇ ਭੈਣ ਕੀ ਕਹਿੰਦੀ ਆਪਣੇ ਭਰਾ ਤੇ ਫੌਜਾਂ ਦੀਆਂ ਪਿੱਠ ਤੱਕ ਕੇ? ਸੁਣਿਓ ਜਰਾ ਢਾਡੀ ਜਥਾ, ਦੋ ਸ਼ਬਦ ਤੁਹਾਡੀ ਸੇਵਾ ਵਿੱਚ ਹੈ, ਇੰਜ ਬਿਆਨ ਕਰਦਾ।